ਹੈਲੋ, ਸਤਿ ਸ਼੍ਰੀ ਅਕਾਲ ਟੂ ਆਲ ਫਰੈਂਡਸ, welcome ਹੈ ਤੁਹਾਡਾ ਆਪਣੇ YouTube channel Punjabi suit ਨੜਿੰਨਵੇਂ ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸੱਸ ਨੂੰਹ ਤੇ ਬੋਲੀਆਂ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੀਆਂ। ਸੱਸ ਤਾਂ ਕਹਿੰਦੀ ਕੱਢਣਾ ਨਹੀਂ ਆਉਂਦਾ, ਸੱਸ ਤਾਂ ਕਹਿੰਦੀ ਕੱਢਣਾ ਨਹੀਂ ਆਉਂਦਾ, ਮੈਂ ਕੱਢਤੀ ਫੁਲਕਾਰੀ। ਨੀ ਧੀ ਸਰਦਾਰਾਂ ਦੀ ਐਰ ਗੈਰ ਨਾ ਜਾਣੀ, ਨੀ ਧੀ ਸਰਦਾਰਾਂ ਦੀ ਐਰ ਗੈਰ ਨਾ ਜਾਣੀ। ਰੋੜਾ ਆਰ ਕੋਈ ਨਾ, ਰੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਲੋਕੀ ਕਹਿੰਦੇ ਸੱਸਾਂ ਮਾੜੀਆਂ, ਲੋਕੀ ਕਹਿੰਦੇ ਸੱਸਾਂ ਮਾੜੀਆਂ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਮੇਰੀ ਸੱਸ ਦੇ ਚਮਕਦੇ ਬਾਲੇ, ਬਾਪੂ ਮੈਨੂੰ ਸੰਗ ਲੱਗਦੀ। ਮੇਰੀ ਸੱਸ ਦੇ ਚਮਕਦੇ ਬਾਲੇ, ਬਾਪੂ ਮੈਨੂੰ ਸੰਗ ਲੱਗਦੀ। ਮੇਰੀ ਸੱਸ ਦੇ ਮੁਲਾਜ਼ੇਦਾਰ ਮੁਨਸ਼ੀ, ਚੱਕੋ ਮੰਜਾ ਡਾਹੋ ਕੁਰਸੀ। ਮੇਰੀ ਸੱਸ ਦੇ ਮੁਲਾਜ਼ੇਦਾਰ ਮੁਨਸ਼ੀ, ਚੱਕੋ ਮੰਜਾ ਡਾਹੋ ਕੁਰਸੀ। ਉਹ ਸੱਸਾਂ ਬੁਰੀਆਂ ਹਰ ਕੋਈ ਕਹਿੰਦਾ, ਸੱਸਾਂ ਬੁਰੀਆਂ ਹਰ ਕੋਈ ਕਹਿੰਦਾ, ਸੱਸਾਂ ਬਿਨਾਂ ਨਹੀਂ ਸਰਦਾ, ਸਹੁਰੇ ਸੱਸਾਂ ਬਿਨਾਂ ਕਦਰ ਕੋਈ ਨਹੀਂ ਕਰਦਾ, ਸਹੁਰੇ ਸੱਸਾਂ ਬਿਨਾਂ ਕਦਰ ਕੋਈ ਨਹੀਂ ਕਰਦਾ, ਸਹੁਰੇ ਸੱਸਾਂ ਬਿਨਾਂ। ਮਾਂ ਨੇ ਤਾਂ ਦਿੱਤੇ ਨੀ ਸੰਦੂਖ ਅਲਮਾਰੀਆਂ, ਭਾਬੀਆਂ ਨੇ ਦਿੱਤੇ ਮੈਨੂੰ ਲਹਿੰਗੇ ਫੁਲਕਾਰੀਆਂ। ਸੱਸ ਨੇ ਦਿੱਤੀ ਇੱਕ ਆ ਘੱਗਰੀ, ਜਦੋਂ ਹੁੰਦੀ ਐ ਲੜਾਈ ਕਹਿੰਦੀ ਲਾਹ ਘੱਗਰੀ, ਜਦੋਂ ਹੁੰਦੀ ਐ ਲੜਾਈ ਕਹਿੰਦੀ ਲਾਹ ਘੱਗਰੀ। ਸੱਸ ਮੇਰੀ ਨੇ ਕੁੜੀਆਂ ਜੰਮੀਆਂ, ਸੱਸ ਮੇਰੀ ਨੇ ਕੁੜੀਆਂ ਜੰਮੀਆਂ, ਇੱਕ ਗੋਰੀ ਇੱਕ ਕਾਲੀ। ਨੀ ਮਾਂ ਜੀ, ਨੀ ਮਾਂ ਜੀ ਆਹ ਕੀ ਚਿੱਤਰਕਾਰੀ, ਨੀ ਮਾਂ ਜੀ ਆਹ ਕੀ, ਆਹ ਕੀ ਚਿੱਤਰਕਾਰੀ, ਨੀ ਮਾਂ ਜੀ ਆਹ ਕੀ। ਹੋਰਾਂ ਦੀਆਂ ਸੱਸਾਂ ਤਾਂ ਲੰਮੀ ਗੁੱਤ ਕਰਦੀਆਂ, ਹੋਰਾਂ ਦੀਆਂ ਸੱਸਾਂ ਤਾਂ ਲੰਮੀ ਗੁੱਤ ਕਰਦੀਆਂ, ਮੇਰੀ ਸੱਸ ਕਰਦੀ ਜੂੜਾ ਨੀ। ਪੱਟੀ ਫੈਸ਼ਨਾਂ ਦੀ ਆਉਂਦਾ ਨਾ ਊੜਾ ਆੜਾ ਨੀ, ਪੱਟੀ ਫੈਸ਼ਨਾਂ ਦੀ ਆਉਂਦਾ ਨਾ ਊੜਾ ਆੜਾ ਨੀ। ਸੁਣ ਨੀ ਸੱਸੀਏ ਬਹਿ ਨੀ ਸੱਸੀਏ, ਸੁਣ ਨੀ ਸੱਸੀਏ ਬਹਿ ਨੀ ਸੱਸੀਏ, ਦੁੱਖ ਸੁੱਖ ਸਾਂਝੇ ਕਰੀਏ ਨੀ ਮਨ ਦੇ ਰੋਸੇ ਨੂੰ ਸੁੱਟ ਬਨੇਰੇ ਧਰੀਏ, ਨੀ ਮਨ ਦੇ ਰੋਸੇ ਨੂੰ ਸੁੱਟ ਬਨੇਰੇ ਧਰੀਏ, ਨੀ ਮਨ ਦੇ ਰੋਸੇ ਨੂੰ। ਬੱਲੇ ਬੱਲੇ ਨੀ ਸੱਸ ਦੇ ਸਤਾਰਾਂ ਕੁੜੀਆਂ, ਬੱਲੇ ਬੱਲੇ ਨੀ ਸੱਸ ਦੇ ਸਤਾਰਾਂ ਕੁੜੀਆਂ, ਮੱਥਾ ਟੇਕਦੀ ਨੂੰ ਵੱਜ ਗਏ ਬਾਰਾਂ, ਨੀ ਸੱਸ ਦੇ ਸਤਾਰਾਂ ਕੁੜੀਆਂ, ਬੱਲੇ ਬੱਲੇ ਨੀ ਸੱਸ ਦੇ ਸਤਾਰਾਂ ਕੁੜੀਆਂ।
ਨੂੰਹਾਂ ਨੂੰਹਾਂ ਹਰ ਕੋਈ ਕਹਿੰਦਾ, ਨੂੰਹਾਂ ਨੂੰਹਾਂ ਹਰ ਕੋਈ ਕਹਿੰਦਾ, ਨੂੰਹਾਂ ਕਿਨੇ ਬਣਾਈਆਂ ਬਿੱਲੀਆਂ ਬਾਹਰਲੀਆਂ, ਗਲ ਘੋਟਣ ਨੂੰ ਆਈਆਂ ਨੇ ਬਿੱਲੀਆਂ ਬਾਹਰਲੀਆਂ, ਗਲ ਘੋਟਣ ਨੂੰ ਆਈਆਂ ਨੇ ਬਿੱਲੀਆਂ ਬਾਹਰਲੀਆਂ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ ਡਾਢੇ ਸਤਿਗੁਰ ਨੇ, ਮਗਰ ਚੰਡੇਲਾਂ ਲਾਈਆਂ ਡਾਢੇ ਸਤਿਗੁਰ ਨੇ, ਮਗਰ ਚੰਡੇਲਾਂ ਲਾਈਆਂ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਦੋ ਦੋ ਕਰਕੇ ਪਾਉਂਦੀ, ਨੀ ਮੈਂ ਮਰ ਜੂੰਗੀ ਰੋਟੀ ਦਾਲ ਬਣਾਉਂਦੀ, ਨੀ ਮੈਂ ਮਰ ਜੂੰਗੀ ਰੋਟੀ ਦਾਲ ਬਣਾਉਂਦੀ। ਬੱਲੇ ਬੱਲੇ ਨੀ ਸੱਸ ਮੇਰੀ ਬੜੀ ਖਚਰੀ, ਬੱਲੇ ਬੱਲੇ ਨੀ ਸੱਸ ਮੇਰੀ ਬੜੀ ਖਚਰੀ, ਦੁੱਧ ਰੱਖ ਕੇ ਨਿਸ਼ਾਨੀਆਂ ਲਾਵੇ, ਨੀ ਸੱਸ ਮੇਰੀ ਬੜੀ ਖਚਰੀ। ਬੱਲੇ ਬੱਲੇ ਨੀ ਸੱਸ ਮੇਰੀ ਬੜੀ ਖਚਰੀ, ਬੱਲੇ ਬੱਲੇ ਨੀ ਸੱਸ ਨਾਲੋਂ ਮੈਂ ਖਚਰੀ, ਬੱਲੇ ਬੱਲੇ ਨੀ ਸੱਸ ਨਾਲੋਂ ਮੈਂ ਖਚਰੀ। ਦੁੱਧ ਕੱਢ ਕੇ ਪਾਣੀ ਦਾ ਜੱਗ ਪਾਵਾਂ, ਨੀ ਸੱਸ ਨਾਲੋਂ ਮੈਂ ਖਚਰੀ, ਬੱਲੇ ਬੱਲੇ ਨੀ ਸੱਸ ਨਾਲੋਂ ਮੈਂ ਖਚਰੀ। ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ, ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ। ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ। ਕੋਠੇ ਉੱਤੇ ਮੋਰੀ ਕਦੇ ਮੁੰਦਣੀ ਪਊਗੀ, ਕੋਠੇ ਉੱਤੇ ਮੋਰੀ ਕਦੇ ਮੁੰਦਣੀ ਪਊਗੀ, ਸੱਸ ਨਾ ਸਲਾਹੀਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਹੀਏ ਕਦੇ ਨਿੰਦਣੀ ਪਊਗੀ। ਸ਼ਾਮ ਸਵੇਰੇ ਉੱਠਦੀ ਵਹਿੰਦੀ, ਸ਼ਾਮ ਸਵੇਰੇ ਉੱਠਦੀ ਵਹਿੰਦੀ, ਧੀਏ ਧੀਏ ਕਰਦੀ ਰਹਿੰਦੀ, ਮੈਂ ਤਿਉੜੀ ਨਾ ਪਾਵਾਂ ਨੀ ਸੱਸ ਮੇਰੀ ਮਾਂ ਵਰਗੀ, ਪੇਕੇ ਕਾਸ ਨੂੰ ਜਾਵਾਂ ਨੀ ਸੱਸ ਮੇਰੀ ਮਾਂ ਵਰਗੀ, ਪੇਕੇ ਕਾਸ ਨੂੰ ਜਾਵਾਂ ਨੀ ਸੱਸ ਮੇਰੀ ਮਾਂ ਵਰਗੀ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਨੂੰ ਨਾ ਨਿੰਦੋ ਕੁੜੀਓ, ਇਹ ਤਾਂ ਠੰਡੀਆਂ ਛਾਵਾਂ ਬਈ ਦੁੱਧ ਵਾਰ ਤੇ ਪੁੱਤ ਵਾਰ ਤੇ, ਦੁੱਧ ਵਾਰ ਤੇ ਪੁੱਤ ਵਾਰ ਤੇ ਰਹਿਣ ਨੂੰ ਦਿੰਦੀਆਂ ਥਾਵਾਂ, ਜੇ ਕੋਈ ਮੰਨੇ ਕੁੜੀਓ, ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਮੰਨੇ ਕੁੜੀਓ, ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਮੰਨੇ ਕੁੜੀਓ। ਵੀਰ ਮੇਰੇ ਨੇ ਗੰਨੇ ਲਿਆਂਦੇ, ਵੀਰ ਮੇਰੇ ਨੇ ਗੰਨੇ ਲਿਆਂਦੇ, ਕੋਠੇ ਚੜ੍ਹ ਕੇ ਚੂਪਾਂਗੇ, ਸੱਸ ਚੰਦਰੀ ਦਾ, ਸੱਸ ਚੰਦਰੀ ਦਾ ਘੱਗਰਾ ਫੂਕਾਂਗੇ, ਨੀ ਸੱਸ ਚੰਦਰੀ ਦਾ, ਸੱਸ ਚੰਦਰੀ ਦਾ ਘੱਗਰਾ ਫੂਕਾਂਗੇ। ਮੈਂ ਤਾਂ ਸੱਸ ਨੂੰ ਜੀ ਜੀ ਕਰਦੀ, ਮੈਂ ਤਾਂ ਸੱਸ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦੀ ਟੀਰੀ, ਨੀ ਸੱਸ ਤੈਨੂੰ ਅੱਗ ਲੱਗ ਜੇ, ਸਨੇ ਮਧਾਣੀ ਪੀੜੀ, ਨੀ ਸੱਸ ਤੈਨੂੰ ਅੱਗ ਲੱਗ ਜੇ, ਸਨੇ ਮਧਾਣੀ ਪੀੜੀ, ਨੀ ਸੱਸ ਤੈਨੂੰ ਅੱਗ ਲੱਗ ਜੇ।
ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ, ਨੀ ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ। ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ, ਨੀ ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ, ਨੀ ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ। ਸੁਣ ਨੀ ਚਾਚੀਏ, ਸੁਣ ਨੀ ਮਾਸੀਏ, ਸੁਣ ਨੀ ਚਾਚੀਏ, ਸੁਣ ਨੀ ਮਾਸੀਏ, ਸੁਣ ਵੱਡੀਏ ਭਰਜਾਈਏ, ਨੀ ਉਬਲ ਕੇ ਦਾਲ ਤਾਂ ਚੁੱਲ੍ਹੇ 'ਚ ਪੈ ਗਈ, ਉਬਲ ਕੇ ਦਾਲ ਤਾਂ ਚੁੱਲ੍ਹੇ 'ਚ ਪੈ ਗਈ, ਰੋਟੀ ਕਾਸ ਨਾ ਖਾਈਏ ਜੇ ਸੱਸ ਮਾਂ ਵਾਂਝੇ, ਪੇਕੇ ਕਾਸ ਨੂੰ ਜਾਈਏ ਜੇ ਸੱਸ ਮਾਂ ਵਾਂਝੇ, ਪੇਕੇ ਕਾਸ ਨੂੰ ਜਾਈਏ ਜੇ ਸੱਸ ਮਾਂ ਵਾਂਝੇ। Thank you all friends ਮੇਰੀ ਵੀਡੀਓ ਦੇਖਣ ਲਈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ ਨਵੀਆਂ ਨਵੀਆਂ ਹੋਰ ਐਵੇਂ ਦੀਆਂ ਵੀਡੀਓਜ਼ ਦੇਖਣ ਲਈ। Bye bye to all friends.